ਗੌਰੀਨ ਹੱਲਾ ਪੰਜਵਾ ਜਿੰਗ ਜਿੰਗ ਤੇ ਸੁਨੇ ਆਇਓ ਗੁਰ ਤੇ ਵਾਹਿਗੁਰੂ ਜੀ ਕਾ ਕਾਲ ਕਿਰਾਈ ਕਿ ਤੇ ਸਰਗੁਰੀ ਜੀ ਸਾਜੀ ਨੇ ਵਾਜੀ ਗੁਰੂ ਘਰ ਕੈ ਸਾਹਿਬ ਸਿੰਘ ਜੀਓ ਸਰਗੁਰੀ ਅਰਜੰਦੇ ਮਾਰੇ ਸਾਜ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਕੋ ਡਾਕ ਰਹੀ ਸਮੇਂ ਸੋ ਸਿ ਅਜ ਕੇ ਅਰਸ਼ਿ ਦੇ ਘਰ ਦੇ ਉਪਰ ਸਰਵਤਿ ਆਰਹਿ ਸਮੁ ਮਿਹਸ਼ਾ ਨਮੀ ਜੋਗੀ ਜੋ ਜਗ ਦੇ ਵਿਚ ਰਹਿਣ ਵਾਲਾ ਗੜ ਸੰਗਤਿ ਰਹਿਣ ਵਾਲਾ ਸੀ ਤੇ ਸਤਿਗੁਰੂ ਅਰਜਨ ਦੇ ਮਹਾਰਾਜ ਜੀ ਅਸਰਨਾ ਆਏ ਤੇ ਜੇ ਸਿਰਖੇ ਦੋ ਸ਼ੈਵ ਰਾਮ ਕਲੀ ਚਾਉਂਦੇ ਆਚਰਨ ਕੀਤੇ ਹਨ ਤੈਗਾ ਕਰਕੇ ਲਈ ਤਿਗਲੀ ਯਾ ਚਾਰ ਪੁਕਾਰੇ ਨਾਮ ਨੂੰ ਮੰਨ ਇਹ ਸਾਈਂ ਸਿੰਘ ਜੀ ਬਚਨੋ ਦੇ ਰਹੇ ਹੂਂ ਬ੍ਰਹਮ ਗਿਆਨ ਬਖਸ਼ਿਆ ਸੀ ਇਹਨਾਂ ਸਾਥੀ ਦਿੱਤੀ ਹੀ ਕਿ ਜਿਹੜਾ ਮੱਖਣ ਇਹਦਾ ਤਨ ਮੰਗਲ ਕੇ ਤੋਰ ਲਿਆ ਸੀ ਉਹ ਵੀ ਜਿਹੜੀ ਸਾਈਂ ਜੀ ਨੇ ਕਈ ਤਰ੍ਹਾਂ ਦੇ ਤੋਹਰੇ ਕੱਢ ਕੇ ਦਿਖਾਇਆ ਸੀ ਜਿਹੜਾ ਸ਼ਮਕਲੀਕ ਯੋਗੀ ਸੀ ਉਸਨੂੰ ਗੁਰੂ ਮਹਾਰਾਜ ਸਾਹਿਬ ਨੂੰ ਕਿਹਾ ਕਿ ਮਹਾਰਾਜ ਇਹ ਕੋਈ ਯੋਗ ਤੇ ਧਾਰਮਿਕ ਕਰ ਲਵੋ ਇਹਨਾਂ ਕਵਾਰੀ ਨੇ ਆ ਕੇ ਫ਼ਾਨਕਾ ਜਿ ਲਿਖਿਆ ਹੋਇਆ ਹੈ ਕੀਰੋ ਸਨ ਮਹਾਰਾਜ ਨੂੰ ਕਿਹਾ ਕਿ ਮਹਾਰਾਜ ਜੋਗ ਦੇਖ ਭਾਰ ਲੋ ਤੈ ਗੋਖ ਨਾਥ ਜੀ ਤੁਹਾਡੇ ਦੇ ਬੜੇ ਪ੍ਰਸੰਨ ਹੋ ਕਾ ਗੁਰੂ ਮਹਾਰਾਜ ਸਾਹਿਬ ਨੂੰ ਕਿਹਾ ਪਈ ਇਸ ਦਾ ਜੀ ਜੋਗ ਮਾਉਂਦੇ ਸਾਰੇ ਸਿੱਖਾਂ ਨੇ ਪ੍ਰਸਾਦ ਜਿੰਦਿਆ ਕਿਦਾਰੀ ਨਾਥ ਤੇ ਮੀਰ ਸਾ ਜੋਗੀ ਵੀ ਕਦ ਗਾਂਦੇ ਹੋ ਜੀ ਅਖਰਕੋਟ ਦੇਖੂ ਗਰਸ਼ਨ ਕਰ ਰਹੇ ਹੋਵੇਂ ਸੁਬਾਉੜੀ ਮਹੱਲਾ 5 ਜੇ ਜੇਜੇ ਤੋ ਸੋਨ ਆਇਓ ਗੁਰ ਤੇ ਗੁਰੂ ਸੈਜੀ ਸਾਹਿਬ ਜੀ ਕਹਿੰਦੇ ਸੀ ਯੋਗ ਵਿੱਚ ਇੱਕ ਹੈ ਭਗਤੀ ਯੋਗ ਇੱਕ ਹੈ ਮੈ ਯੋਗ ਇੱਕ ਹੈ ਮੰਤਰ ਯੋਗ ਇੱਕ ਹੈ ਰਾਜ ਯੋਗ ਅਤੇ ਹੜੀ ਯੋਗ ਤੁਸੀਂ ਕਿਹੜੇ ਯੋਗ ਦੀ ਬਾਤ ਪੁੱਛਦੇ ਹੋ ਜੇ ਤੁਸੀਂ ਕਿਛੋਂ ਕੋਈ ਨਾ ਰਹੀ ਭਗਤੀ ਯੋਗ ਪੁੱਛਦੇ ਹੋ ਤੈ ਹੁੀ ਸਰਮਾਉਂਦੇ ਹਨ ਜੋਗ ਜਗਤ ਸੋਨ ਆਇਓ ਗੁਰ ਤੇ ਪ੍ਰਭ ਚਾਈ ਗੋਣ ਜੋ ਜੋਨੀ ਜੋਗ ਪੈਰਦੰ ਪਰਮੇਸ਼ਵਰ ਹੈ ਉਹਨਾਂ ਗੁਰੂ ਦੀ ਜਿਹੜੀ ਉਗਤੀ ਹੈ ਤਾਂ ਭਗਤੀ ਵਾਰਾ ਉਸ ਚੇਤਨਾ ਪਾਉਣੀ ਇਹ ਗੁਰੂ ਸਾਹਿਬ ਤੋਂ ਅਸੀਂ ਸੁਣ ਕੇ ਸ੍ਰੀ ਗੁਰੂ ਆਮਦਾ ਸਾਹਿਬ ਤੋਂ ਸੰਗਤ ਵਿੱਚ ਆ ਕੇ ਪ੍ਰਾਪਤ ਹੋਏ ਹਾਂ ਮੁਕੈ ਸਤਿਗੁਰ ਸਤਿਗੁਰੂ ਦਾ ਆਇਓ ਸਤਿਗੁਰੂ ਸਾਹਿਬ ਜੀ ਨੇ ਸ਼ਬਦ ਅੰਮ੍ਰਿਤ ਨਾਮ ਹੀ ਸਾਰੇ ਯੋਗ ਦਾ ਸਿਧਾਂਤ ਹੈ ਸਭ ਜਗਤ ਨੂੰ ਰਾਮ ਨਾਮ ਹੈ ਇਹ ਸਿਧਾਂਤ ਹੈ ਸਾਰੇ ਯੋਗ ਦਾ ਗੁਰੂ ਸਾਹਿਬ ਨੂੰ ਸਾਨੂੰ ਸ਼ਬਦ ਕਹ ਕੇ ਵਿਸ਼ਰ ਕਰਕੇ ਸੁਝਾਇਆ ਸਮਝਾਇਆ ਹੈ ਉਹ ਇਸ ਤਰ੍ਹਾਂ ਹੈ ਰਹਿ ਨੈ ਸੰਦ ਪਰਸਮੀ ਇਸ ਤਨ ਮਹਿ ਰਵਿਆ ਕਿਸੇ ਤਨ ਨੂੰ ਯੋਗ ਦਾ ਜਿਹੜਾ ਜੋ ਨੌਖੰਡ ਵੀ ਤਖੀਂ ਕਿ ਤਖਾ ਮੰਗਿਆ ਜੇ ਜੇ ਵੀ ਪੂਰਾ ਹੁੰਦਾ ਹੈ ਸੇ ਸਭ ਜੀ ਸਾਰੀ ਨੂੰ ਸਾਡੇ ਮਤਮ ਅਨੁਸਾਰ ਕੋ ਨਵਖੰਡ ਪੁਰਖ ਨੇ ਇਸ ਤਨ ਮਹਿ ਰਵਿਆ ਨਵਖੰਡ ਜਿਸ ਪਰਮੇਸ਼ਰ ਵਿੱਚ ਹੈ ਤੇ ਜਿਹ ਨਵਖੰਡ ਵਾਲੀਏ ਕੁਛ ਨਹੀਂ ਜਿਹੜੀ ਜੰਬੂ ਦੀਪ ਇਸ ਇਸ ਈਸ਼ਰੀ ਦੇ ਵਿੱਚ ਹੀ ਰਮਿਆ ਹੈ ਜੇ ਨਵਖੰਡ ਕਿੱਥੀ ਰਚੀ ਹੈ ਕਿਉਂਕਿ ਜਿਸ ਪਰਮੇਸ਼ਰ ਬਾਕੀ ਦੇ ਦੀਪ ਵੀ ਰਚੇ ਹੈ ਨਵਖੰਡ ਵਾਲੀਏ ਧਰਤੀ ਰਚੀ ਜੰਬੂ ਦੀਪ ਦੀ ਬਾਤੀ ਉਸ ਤੋਂ ਵੀ ਆਦਿਕ ਜਿੰਨੇ ਹਨ ਸਾਰੇ ਨੂੰ ਵਕਨਦਾ ਹੈ ਸ੍ਰੀ ਗੁਰੂੰਦਰ ਜੀ ਉਹ ਪਰਮੇਸ਼ਰ ਵਿਆਪਕ ਹੈ ਅਸੀਂ ਇਹ ਨਿਸ਼ਚੈ ਕੀਤਾ ਹੈ ਇਹੋ ਮੈਥੰਡ ਤੋਂ ਸ੍ਰੀ ਦੀ ਪਿੱਛਾ ਮੰਗਣੀ ਨਹੀਂ ਹੈ ਜੇ ਨਵੇਂ ਨੂੰ ਖੰਡਨ ਕੀਤਾ ਹੈ ਲੋਕ ਕਹਿੰਦੇ ਕਹਿੰਮ ਕੋ ਲੋਭ মোহੰਤਾਰ ਤੇ ਇਸੇ ਪ੍ਰਕਾਰ ਚਾਰੇ ਅੰਤਾਂ ਚਰਨ ਦਾਉ ਮੋਹਨ ਇਹ ਨਵੇਂ ਦਾ ਖੰਡਨ ਕੀਤਾ ਹੈ ਇਹਨਾਂ ਖੰਡ ਪੰਗੇ ਵਿਸ਼ੇ ਤੇ ਤਿੰਨ ਧਰੇ ਤੇ ਇੱਕ ਦੇ ਅਧਿਆਇ ਇਹਨਾਂ ਨਵੇਂ ਨੂੰ ਖੰਡ ਨੂੰ ਕੀਤਾ ਹੋਇਆ ਹੈ ਕਿ ਤੁਖੀ ਇਸ ਤਨਮੇ ਰਹੀ ਹੈ ਐਸੀ ਪਥਵੀ ਜਿਹੜੀ ਬੁੱਧ ਹੈ ਕੇਸ ਬੁੱਧੀ ਹੰਦਰੇ ਨੇ ਨਿਚੇ ਕੀਤਾ ਹੈ ਕਿ ਸਰੀਰ ਵਿੱਚ ਹੀ ਪਰਮੇਸ਼ਰ ਵਿਆਪਕ ਹੈ ਇਹ ਸਾਰੇ ਸੀ ਜਿਦੋਂ ਦਿੱਤੇ ਹੈ ਗੋਮਰੇ ਮੰਡੇ ਸੋਈ ਪਿੰਡੇ ਜੇ ਖੋਜਿਆ ਸੋ ਤੈਵ ਇਹ ਸਰੀਰ ਵਿੱਚ ਹੀ ਰਹਿਆ ਹੋਇਆ ਹੈ ਨੌ ਖੰਡ ਨੌ ਟੁਕੜੇ ਐ ਸਰੀਰ ਦੇ ਚਾਰ ਲੱਤਾਂ ਦੇ ਚਾਰ ਬਾਹਾਂ ਦੇ ਇੱਕ ਵਿਚਾਲ ਨੇ ਧਰਿਆ ਇਸ ਪ੍ਰਕਾਰ ਇਹ ਨੌ ਖੰਡ ਪ੍ਰਥਵੀ ਇਹ ਦੇ ਹੀ ਹੈ ਇਹ ਸਰੀਰ ਦੇ ਵਿੱਚ ਪਰਮੇਸ਼ਰ ਨੂੰ ਰਮਿਆ ਹੋਇਆ ਸੀ ਜਾਣਿਆ ਹੈ ਨਿਵਖ ਨਿਵਖ ਨਮਸਕਾਰ ਅਤੇ ਨੌ ਖੰਡ ਪ੍ਰਥਵੀ ਇਸ ਤਰ੍ਹਾਂ ਰਹਿਆ ਨੌ ਖੰਡ ਰਚਣ ਵਾਲਾ ਜੋ ਸਾਰੀ ਸ੍ਰਿਸ਼ਟੀ ਰਚਣ ਵਾਲਾ 49 ਕਰੋੜ ਦੋ ਜਨੋ ਇਹਨਾਂ ਧਰਤੀ ਤੇ ਜੀਵ ਰਹੀ ਹੈ ਉਹ ਸਰੀਰ ਦੀ ਜਵਾਦ ਕਹੇ ਕਿ ਉਹ ਪਰਮੇਸ਼ਰ ਹੈ ਉਹ ਵੱਖਰਾ ਨਹੀਂ ਹੈ ਲੋਕਨ ਨਗਦੇ ਧਰਤੀ ਉਪ ਨੋਖੰਦਾ ਵਾਲੀ ਸਰਵਿੰ ਸਿੰਘਨ ਕੀਰਤਨ ਤਾਇਬੇਦ ਅਰਚਾਣ ਦਾਸਾ ਸੰਸਗਨ ਬੰਦਨ ਸਰਵਨ ਵਿਦਿਗਨ ਜਗਾਨ ਇਹਨਾਂ ਨਵੇਂ ਖੰਡਨ ਵਾਲੀ ਧਰਤੀ ਜਦੋਂ ਤੁਸੀਂ ਬੁੱਧੀ ਅੰਦਰ ਕੀਤੀ ਸੇ ਸੰਦੇਸ਼ ਦੀ ਰਮਿਹਾ ਤੁਮੇ ਸ੍ਰੀ ਪ੍ਰਾਪਤ ਹੋ ਗਿਆ ਇਹ ਮੁਖਨੇ ਮੁਖ ਨਾਮੁ ਸਕਾਰਾ ਨਰਖੰਡ ਤੁੰਗੀ ਤਨ ਮੇ ਰਵੈ ਐਸੇ ਪ੍ਰਕਾਰ ਮਨ ਦੇਲ ਕੰਦੇ ਜਿ ਵਿਸ਼ਿਆ ਦਾ ਖੰਡਨ ਕਰਕੇ ਇਹ ਤੁੰਗੀ ਜੋ ਧੂਮਾ ਦੀ ਬ੍ਰਹਮ ਹੈ ਇਹ ਤਨੂ ਕੀ ਰਵੈ ਰਮੀ ਰਵੈ ਉਤਾਰਿਆ ਹੈ ਸ੍ਰੀ ਮਨ ਜਿ ਕਹੈ ਨਉਖੰਡ ਤੁੰਗੀ ਤਨ ਮੇ ਰਵੈ ਨੋਂ ਖੰਦ ਉਸੇ ਤਰਕਾਰ ਤੰਨ ਗੋਣੋ ਅਤੇ ਤੰਨ ਗੋਣ ਇੱਕ ਤੋਂ ਤੇ ਸੈਵਿਸ਼ੀਰੀ ਨਹੀਂ ਸੈਵਿਸ਼ੀਰੀ ਹੋ ਜਾਂਦੇ ਗੋ ਅਤੇ ਸੰਗ੍ਰੋਦ ਆਦਿਕ ਤੰਨੋ ਚਾਰੰਤਾ ਕਰਨ ਚਾਰ ਉਸੇ ਤਰਕਾਰ ਮੈਂ ਗੋਲ ਕਹ ਤੰਜ 10 ਵਿਸ਼ੇ ਛੇ ਉਸੇ ਤਰਕਾਰ ਤਾ ਤੰਜ ਜੋ ਅੰਦਰ ਅੰਤਿਆ ਕਰਨੀਏ ਦੀਆਂ ਗੁਰਤਿਆਂ ਹਨ ਜੀਓ ਪਰ ਮੈਂ ਉਹ ਗੁਰੇ ਨੰਗਰਾ ਸੁਮਤੀ ਬਕਲ ਪਾਇਆ ਦੇ ਕੋ ਕਿ ਸਤਿ ਤੇ ਅਥਮ ਜਿਹੜਾ ਦੇਹ ਦਾ ਅਹਿਸਾਸ ਹੈ ਕੋ ਮਨ ਜਿਹੜਾ ਅਭਿਆਨ ਹੈ ਇਹਨਾਂ ਨਿਆਂ ਨੂੰ ਖੰਡਲ ਕਰਕੇ ਕਿ ਜਿਨੀ ਕੋ ਮਾਰੂ ਬ੍ਰਹਮ ਉਹ ਕਹਿੰਦੇ ਹੀ ਕਿ ਰਗਿਆ ਪਿਆ ਰਿਹਾ ਹੈ ਉੱਜਾ ਦੇ ਜਾ ਰਹੇ ਹੈ ਨੇਮ ਤੋਂ ਨੇਮ ਤੋਂ ਨਾਮ ਸੁਕਾਰ ਅੱਥਰਥ ਸਹਿਨ ਨੂੰ ਨੀਚਨ ਜਿੰਨਾ ਜਿੰਨਾ ਕਰ ਅਸੀਂ ਸੁਵਾਹਿਰ ਨੂੰ ਨਮਸਕਾਰ ਕਰੀਏ ਤੁਸੀਂ ਜੇ ਜੋ ਵੀ ਹੋ ਉਸ ਨੂੰ ਨਮਸਕਾਰ ਕਰੀਏ ਜੀਤਿਆ ਗੁਰ ਕੀ ਮੁੰਦਰਾ ਕਾਂ ਨੀ ਮਾਰੇ ਸਾਈਂ ਸੂਰਤ ਰੱਖੀ ਹੈ ਅਸੀਂ ਤਨ ਤਾਇਤ ਕੋ ਗੋਖਨਾ ਹਦੀਆਂ ਮੁੰਦਰਾ ਪਾਣੀਏ ਕਹ ਗੁਰੂ ਜਾਨਾ ਕੰਨ ਜੇ ਸਿੱਧੇ ਤੁਸੀਂ ਚੱਕੇ ਕਰੋ ਜਿਹੜੇ ਰਾਜੇ ਸੀ ਉਹਨਾਂ ਨੂੰ ਜਿਹੜੇ ਗੋਰਖਨਾਥ ਚੇਲੇ ਬਣਉਂਦਾ ਸੀ ਉਹ ਜਦੋਂ ਤੈਤ ਕਰਦੇ ਆਖਿਰ ਦੇਸੀ ਸੇ ਰਾਜ ਆ ਗੜਦੇ ਸੀ ਗੋਰਖਨਾਥ ਨੂੰ ਸ਼ਰਮ ਦੇਣ ਵਾਸਤੇ ਕੰਨ ਕਾੜ ਕੇ ਮੁੰਦਰਾ ਪਾਣਿਆ ਸੀ ਇਹ ਕਰਨ ਸੀ ਹੋਰ ਕੋਈ ਦੰਦ ਤੋਂ ਮੰਡਲ ਮੋਦੇ ਤਾਰ ਜੇ ਉਹ ਨਹੀਂ ਕਰਮਾਂ ਦੀ ਨਾਰੀ ਹੈ ਇਸ ਪ੍ਰਕਾਰ ਯੋਗ ਨਹੀਂ ਪ੍ਰਾਪਤ ਹੋ ਸਕਦਾ ਤੁਸੀਂ ਮਾਰਾ ਕੰਨ ਨਹੀਂ ਕਾੜਦੇ ਕੰਨ ਮੈਂ ਟਟੀਆਂ ਦੇ ਮਾਈਆਂ ਦੀਆਂ ਬੜੇ ਬੜੇ ਤੰ ਪਾੜੇ ਹੁੰਦੇ ਹਨ ਉਹਨਾਂ ਨੂੰ ਜੋਗ ਦੀ ਪ੍ਰਾਪਤੀ ਨਹੀਂ ਹੋ ਜਾਂਦੀ ਸੋ ਇਸ ਕਰਕੇ ਅਸੀਂ ਤੰ ਦੇ ਪਾੜੂ ਦੇ ਖਾ ਸਾਧੂ ਹੂਤ ਰੱਖੀਆ ਸਾਹਿਬ ਕਹਿੰਦੇ ਨੇ ਕਿ ਮੰਦਰਾ ਆਲਵੇ ਕਿਹੜੀਆਂ ਪਾਈਆਂ ਹੋਣੀਆਂ ਹਨ ਬੀਖਿਆ ਗੁਰ ਕੀ ਮੰਦਰਾ ਕੰਨੀ ਜਿਹੜੀ ਗੁਰੂ ਸਾਹਿਬ ਜੀ ਬੀਖਿਆ ਸਿੱਖਿਆ ਪ੍ਰਾਪਤ ਕੀਤੀ ਹੈ ਇਹ ਇਸ ਤਰ੍ਹਾਂ ਸੱਜੇ ਖੱਬੇ ਜਿੰਦੇ ਧਾਰਮਿਕ ਕੀਤੀ ਹੈ ਜਿਹੜੀ ਇਹੋ ਜੰਨਾ ਜੁੰਦਰਾ ਪਾਈ ਹੈ ਇੱਕ ਵਿਖਸ਼ਿ ਮੰਤਰ ਹੁੰਦਾ ਹੈ ਇੱਕ ਸਿੱਖਿਆ ਹੁੰਦੀ ਹੈ ਵਿਖਿਆ ਖੋਸ ਨੂਰ ਮੰਤਰ ਜਾਂ ਗੁਰ ਮੰਤਰ ਅਤੇ ਸਿੱਖਿਆ ਹੈ ਮਰਜਾ ਹਾਦੀ ਸਾਹਿਬ ਜੀ ਹੂਰ ਕੇ ਰੱਖਣੀ ਇਹ ਕੀ ਹੈ ਲੋਕ ਜਿਹੜੀ ਜ਼ਰੂਰ ਹੈ ਜੀ ਵਿਖਿਆ ਸਿੱਖਿਆ ਗੁਰਾਂ ਜੀ ਕੱਦਦੇ ਵਿਸ਼ਵਾਸੂਪੀ ਕਰਨਾ ਧਾਰਮਿਕ ਕੀਤੀ ਹੈ ਇਹ ਅਸੀਂ ਮੰਦਰਾ ਪੈਣੀਆਂ ਕੀ ਕੀਆ ਹਨ ਮੰਨ ਦੇ ਸੰਕਲਪ ਕੰਤ ਨੂੰ ਜਿਹੜਾ ਮੰਦਰਾ ਹੈ ਦੂਸਰੀ ਇਹ ਮੰਦਰਾ ਹੈ ਦ੍ਰਿੜ ਹੋਏ ਤੋ ਨਿਰੰਕਾਰਾ ਕੋਈ ਨਿਰੰਕਾਰ ਹੈ ਸ੍ਰੀ ਪਉ ਮੈਕੀਕਾਰੋ ਜਿਹੜੇ ਇਹ ਦਿੰਦ ਕੀਤਾ ਹੈ ਐਸੇ ਹੀ ਯੋਗੀ ਬਣੇ ਹਾਂ ਇੱਕ ਤਾਂ ਗੁਰਾਂ ਦੀ ਸਿੱਖਿਆ ਰੂਪੀ ਮੰਦਰਾ ਕੰਨਾਂ ਵਿਪਾਰੀ ਹੈ ਦੂਜਾ ਹੀ ਕੋਈ ਨਿਰੰਕਾਰ ਆ ਗਿਆ ਜਿਹੜੀ ਅਦਿੰਦ ਕੀਤਾ ਹੈ ਦੂਜੀ ਮੰਦਰਾ ਇਹ ਤਾਂ ਇਹ ਦੋ ਲੱਖੋਂ ਬੱਕਰੀਆਂ ਕਰ ਰਿਹਾ ਹੂਂ ਉਹ ਜਿੰਦ ਮੰਦਰਾਤੀ ਹੁੰਦੀ ਹੈ ਬਾਕੀ ਜਿਹਨੇ ਕਦੇ ਸਿੰਘ ਪਾ ਲਏ ਜਿਹਨੂੰ ਬਾਹਰ ਇੱਕ ਬਹਾਕ ਬੰਦਾ ਜਨ ਇਹ ਸਮਝਣੀ ਆ ਉਹ ਨਿਸ਼ਾਨੀ ਮੰਦਰਾ ਦੀ ਹੁੰਦੀ ਜੁਨੀ ਵਾਲੀ ਕੋ ਗੁਰਾਂ ਦੀ ਸਿੱਖਿਆ ਜੀ ਕੰਨਾ ਘਾਰ ਨੂੰ ਕੀਤੀ ਹੈ ਮਨ ਨੂੰ ਮੰਦਿਆ ਇਹ ਸਾਡੀ ਮੰਦਰਾ ਹੈ ਕਿਉਂਕਿ ਇਹ ਨਾਮ ਕਹਾਣੀ ਜਿੰਨ ਕੀ ਕਹੇ ਪੰਜ ਚੇਲੇ ਮਿਲ ਪਏ ਇਤਤਰਾ ਸਿਰ ਮਹਾਰਾਜੀ ਯੋਗੀ ਬਣ ਕੇ ਚੇਲੇ ਬਣਾ ਲੀਏ ਹੈ ਮਰੇ ਸਾਲ ਕੰਝੇ ਸੰਜੇ ਚੇਲੇ ਗਿਆਨਿੰਦਰੇ ਜਿਹੜੇ ਹੈ ਇਹ ਮਿਲ ਕਰਕੇ ਅਕਤਰ ਹੋ ਗਏ ਹੈ ਅੱਗੇ ਅੱਠੋਂ ਮਗਾਨੇ ਰੂਪ ਨੂੰ ਦੇਹੀ ਸੀ ਕੰਨ ਮਿੰਦੀ ਆ ਸੁਣਦੇ ਸੀ ਜਗਾਂ ਝੂਠ ਬੋਲਦੀ ਸੀ ਰਸਨਾ ਰਸ ਮਿੰਦੀ ਸੀ ਵਿਸ਼ਿਆਂ ਦੇ ਇਸੇ ਪ੍ਰਕਾਰ ਚੰਡੀ ਸਚਾਰ ਕਿਉਂਦੀ ਸੀ ਇਹ ਕੰਝੇ ਗਿਆਨਿੰਦਰੇ ਕੀ ਚੇਲੇ ਨੇ ਮੈਂ ਕੀ ਕਹਤ ਹਾਂ ਇਕੇ ਨੂੰ ਦੇਖਦੇ ਆਇਕੇ ਨੂੰ ਸੁਣਦੇ ਆਇਕੇ ਨੂੰ ਉਜਾਰਵੇ ਇਤੇ ਰਸ ਨੂੰ ਪ੍ਰਾਪਤ ਕਰਦੇ ਹੈ ਕਿਉਂ ਪੰਜ ਗਿਆਨ ਜਿਹੜੇ ਵੀ ਕੀਤੇ ਨੇ ਇਹ ਇਕੱਤਰ ਹੋ ਗਏ ਹੈ ਮਿਲ ਕੇ ਕੰਨਾਂ ਤੋਂ ਚਰਨ ਜਿਹੜੀ ਧਾਰਨਾ ਕੀਤੀ ਹੈ ਇਹ ਪੰਜ ਕੇਲੇ ਹੈ ਮਲਾਏ। ਠਿਕਨੀ ਦੇ ਵਿੱਚੋਂ ਖੁਣਾਧਾਰਨ ਕੀਤੀ ਹੈ ਅਕਾਸ਼ ਵਿੱਚੋਂ ਮਿਰਖੋਬਤਾ ਧਾਰਨ ਕੀਤੀ ਹੈ ਅਤੇ ਅਗਨੀ ਵਿੱਚੋਂ ਪ੍ਰਕਾਇਸ਼ ਗ੍ਰਹਿਣ ਕੀਤਾ ਹੈ। ਇਸੇ ਤਰਕਾਰ ਹਵਾ ਨੂੰ ਜਿਵੇਂ ਹੈ ਇਕੋ ਜਿਹਾ ਦੁਖਤੂ ਗੁਲੇਰੇਣਾ ਸੀਤ ਮੰਦ ਸੁਭਾਣ ਕੇ ਲਈ ਸਰਬਧਾਨ ਸੁਮਾਨ ਜਹਾਂ ਸਤਿ ਉਚੈ ਲਾਗੇ ਉਚਲਨ ਸੰਕਾਮਨ ਕਿਹ ਜੀ ਇਸੇ ਪ੍ਰਕਾਰ ਜਲ ਵਿੱਚੋਂ ਨਿਰਮਲ ਕਾ ਇਹ ਪੰਜ ਜਿਹੜੇ ਗੁਣ ਪੰਨਾਂ ਤੱਕਾਂ ਦੇ ਧਾਰਨ ਕੀਤੇ ਹੈ ਇਹ ਪੰਜ ਚੇਲੇ ਮਿਲ ਕੇ ਇਕਤਰ ਹੋਏ ਹੈ ਪੰਨਾਂ ਤੱਕੀ ਧਾਰਨਾ ਰੂਪ ਉਹ ਜਹ ਪੰਜੇ ਕੰਮ ਕਰੋ ਲੋਭ ਮੋਹ ਹੰਕਾਰ ਜਿਹੜੇ ਹਨ ਇਹਨਾਂ ਨੂੰ ਚੇਲਿਆਂ ਵੀ ਨਿਆਹੀ ਅਭਿਨ ਕਰ ਲਿਆ ਹੈ ਆਪਣੇ ਮਿਲਕੇ ਕਤਰ ਹੋ ਗਏ ਹਨ ਇੱਕ ਸਕੇ ਵਸ ਕੀਏ ਮਨ ਦੇ ਵਸ ਕਰ ਦੇਤੇ ਅੱਗੇ ਇਹ ਜਿਹੇ ਹੀ ਰਿਆਸ ਪਸ਼ੂ ਵੀ ਨਹੀਂ ਡਿਗੜੇ ਸਰਦੇਸ਼ਾਂ ਦਾਸ ਬੈ ਰਾਜ ਗੁਣ ਆਗਿਆਤਾਰੀ ਸਭ ਦੇ ਵਸ ਮੜਨ ਗਰਾਜੀਏ ਹੁੰਦੇ ਜਿਹੜੇ ਕਿਥਾਂ ਤੋਰਨੇ ਪੀਕੇ ਕਿਵੇਂ ਵਸੇ ਇੰਦਰੀਆਂ ਜਿਹੜੀਆਂ ਪੰਜ ਗਿਆਨ ਇੰਦਰੀਆਂ ਪੰਜ ਕਰ ਇੰਦਰੀਆਂ ਇਹ ਬਲਗ ਚੰਚਲ ਹੋਣਗੀਆਂ ਸੁਤਭਾ ਨਾਪਿਕਨ ਵਾਲਿਓ ਇਹ ਵੀ ਆਗਿਆਚਾਰੀ ਬਣਾ ਲਈਓ ਖੋਨਾਇ ਮਾਰੇ ਦਰਸ਼ਨੀ ਕਰਦੇ ਆਂ ਕੰਨਾ ਨਾਲ ਕੀਰਤਨੀ ਸੁਣਦੇ ਆਂ ਰਸਮ ਨਾਲ ਗੋਣੀ ਗਰਨੇ ਕਰਦੇ ਆਂ ਸਿ ਸੰਗੀਤ ਚਲਦੇ ਆਂ ਖੋਨਾਇ ਕਹਿਰ ਕਰਦੇ ਆਂ ਕਿ ਆਗਿਆਚਾਰੀ ਬਣਾ ਲਈਆਂ 10 ਬੈ ਰਾਗਨ 10 ਬੈ ਰਾਗਨ ਆਗਿਆਕਾਰ ਜਿਵੇਂ ਚੰਚਲ ਇੰਦਰੀਆਂ ਸੀ ਜਿ세 ਉਹ ਅਧਿਆਕਾਰੀ ਬਣ ਗਏ ਆ ਤਾਂ ਭਗਤੀ ਜੁੜ ਗਏ ਸਭ ਨਿਰਮਲ ਜੋਗੀ ਸਹੀਓ ਨਿਰਮਲ ਹੋ ਗਏ ਸੇਸ ਤਰ੍ਹਾਂ ਦੇ ਜਲ ਜੋਗੀ ਹੋ ਗਏ ਜੋ ਵੀ ਤਰਹੀਆਂ ਸੁਧੀਆਂ ਦੇ ਗੱਲ ਨਾਲ ਮੈਂ ਕਹਿੰਦਾ ਪੂਜਾ ਕਰਾਉਣੀ ਕਿਸੇ ਨੂੰ ਕੋਈ ਖੁਆਰੀ ਕਾਢ ਦੇਣੀ ਕਿਸੇ ਨੂੰ ਵਸ ਕਰ ਲੈਣਾ ਕਿਸੇ ਨੂੰ ਹੋਸ਼ ਕਰ ਲੈਣਾ ਇਹੀ ਦੀ ਮੈਲ ਦੇ ਭਰੇ ਹੁੰਦੇ ਸ਼ਹਿਰੇ ਅਸੀਂ ਜਿਵੇਂ ਲੋ ਜੀ ਜੋਗੀ ਪਰਮੇਸ਼ਰ ਜੋੜ ਕਰਕੇ ਪਰਮੰਜਰਾਇ ਤੇ ਰਾਜ ਚੜਾਈਂ ਭੂਤਾ ਅਸੀਂ ਮਹਾਰਾਜੀ ਅਸੀਂ ਜੋਗੀ ਤਾਂ ਸੌ ਮਿਲਦੇ ਆ ਮੈਂ ਤਾਂ ਕਹਿੰਦੇ ਧਰਮ ਜਿਹੜਾ ਚੜਾਈਂ ਭੂਤਾ ਅਸੀਂ ਤਾਂ ਹੀ ਸੌ ਮਿਲਣ ਵਾਲੇ ਨਹੀਂ ਹਾਂ ਤੋਂ ਖਰਖੇ ਨੂੰ ਅਸੀਂ ਖੋਤੇ ਥੋੜੇ ਕਿਹਾਂ ਜਿ ਲਿੜ ਗਏ ਹਨ ਇਸ ਕਰਕੇ ਧਰਮ ਜਿਹੜਾ ਹੈ ਜੁਬਾਇ ਚੜਾਈਂ ਭੂਤਾ ਜਿਹੜਾ ਧਰਮ ਨੂੰ ਅੰਦਰੋਂ ਜਾਗਤਾ ਹੈ ਇਹ ਹੀ ਕੂਤੀ ਚਾੜੀ ਹੈ ਅਸੀਂ ਸਾਂਝ ਸੇ ਇੱਕ ਕਰ ਤੀਖਿਆ ਅਜੋ ਮੇਰੇ ਸਾਦਾ ਆਈ ਪੰਥ ਹੈ ਕੁਸਾਰੀਆਂ ਜੋ ਗੁਰਖ ਨੇ ਅੱਜ ਵੱਡੇ ਆਈ ਮਾਈ ਨੇ ਕਿਹਾ ਸੀ ਮੈਨੂੰ ਪੁੱਤਰ ਬਖਸ਼ੋ ਗੁਰਖ ਨੇ ਹੁਣ ਕਹਿ ਸੀ ਮੈਂ ਯਤੀ ਤੇ ਮਾਤਾ ਤੇਰੇ ਮਾਤਾ ਕਹਨ ਤੋਰ ਜਿਨੇ ਆਈ ਪੰਥ ਤੋਰ ਕਹਿ ਸੀ ਇਸ ਕਰਕੇ ਮਹਾਰਾ ਕਹਿੰਦੇ ਸਾਡਾ ਪੰਥ ਆਈ ਹੋਇਆ ਸਾਂਝ ਸੇ ਇੱਕ ਕਰ ਤੀਖਿਆ ਜਿਹੜੇ ਲੋਕ ਨਹੀਂ ਵੇਖਣਾ ਚਾਹ ਪਿਆ ਇਹੋ ਜੀ ਸਾਡਾ ਪੰਥ ਹੈ 12 ਪੰਖਾਂ ਦੀਆਂ ਜੋਗੀਆਂ ਦੇ ਆਈ ਪੰਖ ਕਲੀਹੈ ਪੰਖ ਹੇਤੂ ਪੰਖ ਪੈਗਲ ਪੰਖ ਇਸ ਤਰ੍ਹਾਂ ਦੇ ਪੰਖ ਹਨ ਕੋਲੀ ਪੰਖ ਆਦਿਕ ਸਹਿਜ ਸੂਖ ਸੋਕੀਨੀ ਭੂਤੈ ਕਿਤੇ ਦੇ ਰੂਪ ਜਿਹੜਾ ਦੇਖਣਾ ਚਾਹੀਏ ਸਾਦਾ ਪੰਖ ਹੈ ਉਹੀ ਸਾਡੇ ਕੰਦੇ ਕੰਧੂ ਜਿਵੇਂ ਨਿਕਲੂਗਾ ਕੀਤਾ ਹੈ ਕਹਜ ਸੂਖ ਸੋ ਕੀ ਮੀ ਭੂਗ ਦੇ ਜਿਹੜੇ ਜੋਗੀ ਹੁੰਦੇ ਹੈ ਇਹਨਾਂ ਨੂੰ ਛਾਂ ਦੇ ਮਿਰਗ ਹੁੰਦੇ ਹੈ ਉਹ ਛਾਂਿਆਂ ਨੂੰ ਖਾਈਦਾ ਹੈ ਜਿਵੇਂ ਹਯੂਰ ਸਾਹਿਬ ਬੜੇ ਬੜੇ ਗੋਲੇ ਪੁਜਾਰੀ ਆਪੇ ਹਿੱਸੇ ਜਿਹੜੇ ਰੱਖਦੇ ਹੁੰਦੇ ਸੀ ਕੋ ਹਯੂਰ ਫਰਮਾਉਂਦੇ ਹਨ ਕਹਜ ਸੂਖ ਸੋ ਕੀ ਮੀ ਭੂਗ ਇਹ ਸਹੀ ਜੇ ਆਤਮ ਨੰਦ ਦਾ ਸੂਖ ਪ੍ਰਾਪਤ ਹੋਇਆ ਹੈ ਅਸੀਂ ਇਹੋ ਹੀ ਭੋਗਤ ਭੋਜਨ ਤੂਰ ਮਾ ਖਾਣੋ ਕੀਤਾ ਹੈ ਸਿੱਧੋ ਜੋ ਥਾਕਰ ਮਾਸਕ ਲਿਖਿਆ ਕੋਈ ਵੱਖਰੇ ਮੈਂ ਜੇ ਵੱਖਰੇ ਕੁਠੜੀ ਜਾ ਵੱਖਰੇ ਮਾਰੇ ਕਹਿੰਦੇ ਜੋ ਥਾਕਰ ਮਾਸਕ ਲਿਖਿਆ ਜੋ ਵਾਹਿਗੁਰੂ ਮੱਥੇ ਤੇ ਲਿਖਿਆ ਤਰ੍ਹਾਂ ਲਾਹੇ ਨਸਾਂ ਸੋ ਨਾਨੂ ਜੋ ਪ੍ਰਾਪਤ ਹੋਣੇ ਛਾਂਦੇ ਹੈ ਫੇਰ ਜੋ ਵੀ ਹੋਰ ਅਸੀਂ ਸ਼ਾਮਿਆ ਲਈ ਜੋੜ ਨਹੀਂ ਰੱਖ ਗੋ ਜਹ ਭਾਉ ਨਾ ਹੀ ਕਹਾ ਆਸਨ ਬੱਧ ਅਸੀਂ ਮਾਰੇ ਦਸੂਰ ਕੇ ਅਸਲ ਮੰਮੀ ਤੇ ਬੈਠ ਕੇ ਮਾਰੇ ਕਹੇ ਜਹ ਭਾਉ ਨਹੀਂ ਜਿਥੇ ਕਹਿ ਰਹਾ ਤਾ ਹੈ ਹੀ ਨਹੀਂ ਐਸਾ ਮਿਰਤੋ ਸ਼ੁਰੂ ਕਰ ਜਿਹੜਾ ਅਦਿਸ਼ਤਾਂਸ ਜਿਹੜਾ ਸਥਿਤ ਹੋਣਾ ਹੈ ਅਧਿਆਸਤ ਬਸੂ ਦਾ ਤਿਆਰ ਕਰਨਾ ਹੈ ਇਹੀ ਆਸਨ ਅਸੀਂ ਬੰਨ੍ਹਿਆ ਕੀਤਾ ਹੈ ਸਿੰਗੀ ਅਨਹਤ ਬਾਣੀ ਸੁਰ ਮਹਰਤ ਸੁਣੀ ਆ ਹਰਮਦਾਸ ਸਿੰਘ ਜੋਗੀ ਵੀ ਆਉਂਦੇ ਹੁੰਦੇ ਹੈ ਆ ਮਾਰਾ ਕਹਿੰਦੇ ਸਿੰਗੀ ਅਨਹਤ ਬਾਣੀ ਜੋ ਨਾਸਤ ਰਹਿਤ ਬਾਣੀ ਹੈ ਪਰਮੇਸ਼ਵਰ ਸੁਣੰਦੀ ਸਤਨਾਮ ਰੂਪ ਸਾਡੀ ਇਹ ਹੀ ਅਨਹਤ ਨਾਸਤ ਰਹਿਤ ਬਾਣੀ ਸਿੰਗੀ ਹੈ ਅਸੀਂ ਹਰਮਨਦਾ ਸਿੰਘ ਬਿਜਾਉਂ ਦੀ ਲੋੜ ਨਹੀਂ ਰੱਖਦੇ ਹਾਂ ਸਤਿ ਵਿਚਾਰ ਜੰਡਾ ਕਰ ਰੱਖ ਫਿਰ ਮਾਰੇ ਜੁਮੇ ਜੰਡਾ ਰੱਖਦੇ ਹੁੰਦੇ ਐ ਮਹਾਰਾਜ ਕਹਿੰਦੇ ਹਨ ਕਿ ਭਈ ਸਤਿ ਵਿਚਾਰ ਜੰਡਾ ਕਰ ਆਖੋ ਜਿਹੜਾ ਸਰੂਪ ਦਾ ਵਿਚਾਰ ਕਰਨਾ ਹੈ ਇਹੋ ਜੰਡਾ ਮਨੂ ਭਾਤੂ ਪਕੜ ਕੇ ਜੇ ਰੱਖਿਆ ਹੈ ਸਰੂਪ ਦੀ ਵਿਚਾਰ ਤੋਂ ਮਨ ਨੂੰ ਪਾਸੇ ਨਾ ਜਾਣ ਦੇਣਾ ਇਹ ਵਿਚਾਰੂ ਵੀ ਹੱਥ ਦੇ ਵਿੱਚ ਕਿਰਤਾ ਜਤੂ ਦੀ ਵਿਚਾਰ ਰੂਪ ਡੰਡਾ ਜਿਹੜਾ ਹੈ ਮਨ ਨੂੰ ਲਾਉਣੇ ਉਸ ਪਾਸੇ ਕੀ ਰੱਖਣਾ ਕੀਤਾ ਹੈ ਡੰਡਾ ਸਿੱਧਾ ਹੁੰਦਾ ਹੈ ਮਨ ਨੂੰ ਪਰਮੇਸ਼ਰ ਜੀ ਦਾ ਸਨੂਗ੍ਰਹਿਣਾ ਕੀਤਾ ਹੈ ਡੰਡੇ ਦੀਆਂ ਖੁੰਗੀਆਂ ਇਲਾਹੀ ਦੀਆਂ ਹਨ ਵਿਚਾਰ ਰੂਪੀ ਕਿਵੇਂ ਨਾ ਰਾਜ ਰੂਪੀ ਖੁੰਗੀਆਂ ਇਸ ਮਨੁੱਖੀ ਜੰਡਰੀਆਂ ਲਾਉਣੀਆਂ ਡੰਡਾ ਹੱਥ ਵਿਚ ਲੰਦਾ ਮਨ ਹਰ ਉਹ ਬਸ ਇਹੀ ਰੱਖਣਾ ਹੈ ਕੀ ਇਸ ਸਰਕਾਰ ਅਸੀਂ ਡੰਡਾ ਸੱਤ ਵਿਚਾਰ ਡੰਡਾ ਕਰ ਰਿਹਾ ਹੈ ਹਰ ਕਿਸ ਰੂਪ ਦਾ ਜਿਹੜਾ ਵਿਚਾਰ ਹਿਰਦੇ 'ਚ ਰੱਖਣਾ ਹੈ ਡੰਡਾ ਕਰਕੇ ਰੱਖਣਾ ਚਾਹੀਦਾ ਹੈ ਜੋ ਤੋ ਨਾਮ ਮਨ ਭਾਨੀ ਸਭ ਹੱਥੀਂ ਜਿ ਤਗੜ ਕੇ ਰੱਖਣਾ ਮਨ ਨੂੰ ਹਰ ਵਕਤ ਮੈਨੂੰ ਉਹੀ ਰੱਖਣਾ ਹੁਜੀ ਜੋਤ ਨਾਮ ਮਨ ਭਾਨੀ ਨਗਰੂਪੀ ਸਹਜ ਰੂਪੀ ਅੱਖਾਂ ਦੇ ਮਨ ਨੂੰ ਤਕੜਿਆ ਹੋਇਆ ਹੈ ਡੰਡਾ ਹੈ ਹੁਜੀ ਜੋਤ ਨਾਮ ਮਨ ਭਾਨੀ ਇਹ ਯੁਗਤੀਆਂ ਆ ਰਹੀਆਂ ਹੁੰਦੀਆਂ ਜੋਗੀਆਂ ਲੀਆਂ ਕੋਈ ਸਾਰੀ ਚੁਟਕੀ ਕਹਿੰਦੇ ਜੋਗੀ ਜੋ ਹੁੰਦੇ ਐ ਤੇ ਲੋਕਾਂ ਨੂੰ ਵਰਗੇ ਜਾਂਦੇ ਹੁੰਦੇ ਐ ਮੈਰੇ ਕਹਿੰਦੇ ਯੁਗਤ ਨਾਮ ਮਨ ਭਾਨੀ ਤੈਨੂੰ ਵਾਹਿਗੁਰੂ ਮੈਂ ਹੁੰਦੀ ਜਿਹੜੀ ਯੁਗਤੀਆਂ ਜੁੜੇ ਰਹਣ ਹਰ ਵਕਤ ਇਹੋ ਯੁਗਤੀ ਪਾਉਂਦੀ ਹੈ ਨਾਮ ਤੋਂ ਬੁਜਨੇ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ ਇਸ ਕਰਕੇ ਜਿਹੜਾ ਪਰਮੇਸ਼ਰ ਦੇ ਨਾਮ 'ਚ ਜੁੜਨਾ ਹੈ ਇਹੋ ਹੀ ਯੁਗਤੀ ਹੈ ਤੂੰ ਮੋਖੀ ਜਾਤੀ ਸਾਰੇ ਪਲਾਸੰਗ ਜਿੰਦੀ ਹੈ ਮੁਕਤੀ ਕਰ ਲਈ ਨਾਮ ਦੀ ਤ੍ਰਿਤੀ ਹੈ ਫਾਇਦੇਮੰਦ ਤੋਂ ਹੁੰਦੀ ਹੈ ਹੋਰ ਅਸੀਂ ਕਿਸੇ ਯੁਗਤੀਆਂ ਦੀ ਲੋੜ ਨਹੀਂ ਰੱਖਦੇ ਐਸਾ ਯੋਗੀ ਵੱਡ ਭਾਗੀ ਭੇਟਾ ਹੈ ਜਿਹੜਾ ਯੋਗੀ ਜਿਹੜਾ ਹੋਵੇ ਵੱਡਿਆਂ ਧਾਗਾ ਵਾਲਾ ਨਿਸ਼ਕਾਮੀ ਪੁਰਖ ਹੋ ਸਤਿਗੁਰਾਂ ਦੇ ਨਾਲ ਮਿਲਦਾ ਹੈ ਉਹ ਪੁਰਖ ਮਾਇਆ ਦੇ ਬੰਧਨ ਕਟੇ ਜੇ ਪੁਰਖ ਮੈਨੂੰ ਜੇ ਬੰਧਨ ਕਰਦਾ ਤੂੜ ਕਹ ਹੰਗ ਕਹ ਮਨ ਕਹ ਦੇ ਤੈ ਹੋਈਏ ਇਹ ਉਹਨੂੰ ਕੱਟ ਲਿੰਦਾ ਹੈ ਦੀਵਾ ਪੂਜ ਕਰੋ ਤਿਸ ਮੂਰਤ ਕੀ ਉਹ ਹੈ ਇਹ ਜੋਗੀ ਦੀ ਬ੍ਰਹਮ ਰੂਪ ਮੂਰਤ ਹੈ ਸੰਤੋਖ ਹੈ ਉਹਦੀ ਸੇਵਾ ਕਰੋ ਸਰੀਰ ਕਰਕੇ ਪੂਜਨ ਕਰੋ ਧੰ ਕਰਕੇ ਪਿਆਰ ਕਰਕੇ ਉਹ ਹੈ ਸੇਕ ਬ੍ਰਹਮ ਜਗਮੀ ਮੂਰਤੀ ਰੂਪ ਜੀ ਨਾਲਕ ਤਿਸ ਪਾਦ ਚਾਟਾ ਜੀ ਬੰਦਿ ਇਹ ਅਕਾਲ ਪੁਰਖ ਜੋ ਨੂਰ ਅਨਸਾਰੀ ਪ੍ਰੀਤ ਆ ਉਸ ਜਿਹਾ ਕਾਲ ਮੂਰਤੀ ਸੇਵਨ ਕਰੋ ਉਹਦੇ ਚਲਣਾ ਨਿ ਚੱਕਣਾ ਕਰੀਏ ਕਿ ਸਾਡੇ ਅੰਦਰ ਪ੍ਰੀਤ ਹੈ ਜੋ ਹਰ ਵਕ ਸਮਾਰੋਇ ਕਰਨ ਚੱਲਦੇ ਰਹੀਏ ਤਾਂ ਕਿ ਹਾਂ ਕਿ ਮਾਸਤਕ ਬੋਗੇ ਗੌਰੀ ਮਹੱਲਾ ਪੰਜਵਾ ਅਨੂਪ ਪਦਾਰਥ ਨਾਮ ਸੁਨੋ ਸੰਗਤ ਨੂੰ ਜੀ ਕੀਤੀ ਮਾਰੇ ਸਵਾਜ ਅਨੂਪ ਪਦਾਰਥ ਨਾਰਾ ਕੋਈ ਦੱਸੋ ਤਾਂ ਸਿੰਘ ਤੇ ਜੀਸਰਾਜ ਜੀ ਕਹਿੰਦੇ ਹਨ ਸੁਣੋ ਗੁਰਸਿੱਖੋ ਅਨੂਪ ਪਦਾਰਥ ਨਾਮ ਸੁਨੋ ਇਸ ਗੁਰਸਿੱਖੋ ਨਾਮ ਹੀ ਹੈ ਅਨੂਪ ਪਦਾਰਥ ਨਾਮ ਤੋਂ ਹੋਰ ਕੋਈ ਉਪਮਾ ਹੋ ਰਹਿਤ ਪਦਾਰਥ ਨਹੀਂ ਸਿਮੈ ਤੁਹੀ ਵਿਚਾਰ ਕਰਕੇ ਪਗਲ ਧਿਆਏ ਲੇ ਲੀਤੈ ਸੱਜਣੂ ਜੀ ਸਿੱਖੋ ਸਾਡਾ ਤੂੰ ਸੱਜਣੂ ਸਾਰੇ ਧਿਆ ਲਓ ਨਾਮ ਦੇ ਤਾਈ ਉਬਮੋ ਤੇ ਰਹਿ ਤਕ ਪਦਾਰਥ ਨਾਮ ਹੀ ਹੈ ਵਾਹਿਗੁਰੂ ਇਹਦੇ ਤੰ ਹੋਰ ਕੋਈ ਪਦਾਰਥ ਨਹੀਂ ਹੈ ਹਰ ਆਉਹਦ ਜਾ ਕੋ ਗੁਰਦੀ ਹੈ ਪਰਮੇਸ਼ਰ ਦਾ ਨਾਮ ਰੂਹੀ ਦੁਆਈ ਹੈ ਜਮਨ ਮਰਦੇ ਰੋਗਾਂ ਨੂੰ ਮਿਟਨ ਵਾਸਤੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਦੇ ਦਿੱਤਾ ਹੈ ਸਾਕੇ ਨਿਰਮਲ ਕੀਤਾ ਇਹਨਾਂ ਵਿੱਚੋਂ ਜੋ ਵਿਚਾਰਾਂ ਦੀ ਮੈਲ ਚਲੀ ਗਈ ਵਿਸ਼ਿਆਂ ਦੀ ਮੈਲ ਚਲੀ ਗਈ ਪਾਤਾਂ ਦੀ ਮੈਲ ਚਲੀ ਗਈ ਐਦਾਂ ਵੀ ਮੈਲ ਚਲੀ ਗਈ ਉਹ ਕਿਤ ਨਿਰਮਲ ਹੋ ਗਏ ਸ਼ੁੱਧ ਹੋ ਗਏ ਹਨ ਪੰਨਾਂ ਦੇ ਰਹਾ ਅੰਧਕਾਰ ਮਿਟਿਉ ਤਿਹ ਤਨ ਤੇ ਸੋਮੇ ਦੇ ਤੈਨ ਸ਼ਰੀਰ ਜਿਹੜਾ ਜਿਆ ਅੰਧਕਾਰ ਸੀ ਨਹੀਂ ਰਹੀ ਸੀ ਉਹ ਵੀ ਮਿਟ ਗਿਆ ਹੈ ਗੁਰ ਸਾਗਦ ਦੀਪਕ ਪਰਗਾਸਾ ਜਿਵੇਂ ਸੈਲ ਦੀਵੇ ਦਾ ਪ੍ਰਕਾਸ਼ ਇਨੰਦਰ ਹੋ ਗਿਆ ਜਿਵੇਂ ਦੀਪ ਪ੍ਰਕਾਸ਼ ਕਰਨ ਵਾਲਾ ਦੀਵਾ ਹੁੰਦਾ ਹੈ ਐ ਗੁਰਾਂ ਦੇ ਸਤਗੁਰੂ ਕੀ ਦੀਵੇਨ ਗਿਆਨ ਦਾ ਪ੍ਰਕਾਸ਼ ਕਰ ਦਿੱਤਾ ਧਰਮ ਦੀ ਜਾਲੀ ਤਾਂ ਕੀ ਕਾਟੀ ਉਹਨਾਂ ਦੀ ਹਰੂ ਰੂਪੀ ਜਾਲੀ ਜਪਈ ਹੋਈ ਸੀ ਸਾਰਿਆਂ ਜੀਆਂ ਦੇ ਉੱਪਰ ਇਹ ਸੱਚੇ ਪਰਛਾਣ ਧਰਮ ਦੀ ਜਾਲੀ ਉਹਨਾਂ ਦੀ ਵਿਚਾਰ ਰੂਪੀ ਜਰੂਰ ਮੈਂ ਕਹੀ ਕੀ ਹੈ ਜਾ ਕੋ ਸਾਧ ਸੰਗਤ ਵਿਸਵਾਸ ਜਿਨ੍ਹਾਂ ਨੂੰ ਸਹਿਜ ਸੰਗਤ ਤੇ ਭਰੋਸਾ ਆ ਗਿਆ ਕਿ ਸਹਿਜ ਸੰਗਤ ਉਪਰ ਮਹੀ ਮਰਨਾ ਸੰਗ ਜਿਹੜੇ ਮਿਲ ਗਏ ਉਹਨਾਂ ਦਾ ਮਰਨਾ ਨਹੀਂ ਫਿਰ ਹੁੰਦਾ ਕਿਉਂ ਭਰੋਸਾ ਆ ਗਿਆ ਜਿਨ੍ਹਾਂ ਦੇ ਤਾਂ ਹੀ ਸੁਖ ਸੰਗਤ ਵਿੱਚ ਤਾਰੀਲੇ ਪਾਵ ਜਲ ਤਾਰੂ ਵਿਖੜਾ ਤਾਰੀਲੇ ਪਾਵ ਜਲ ਤਾਰੂ ਵਿਖੜਾ ਇਹ ਤਾਂ ਹੀ ਇਹ ਜਿਹੜਾ ਤਾਰੂ ਸੰਸਾਰ ਹੈ ਇਹ ਕੈਸਾ ਸਮੁੰਦਰ ਵੀ ਨਹੀਂ ਤਾਰੂ ਜਿਵੇਂ ਡੂੰਘਾ ਹੁੰਦਾ ਹੈ ਨਾ ਸਮੁੰਦਰ ਇਸ ਤਰ੍ਹਾਂ ਦਾ ਸੰਸਾਰ ਜਿਹੜਾ ਹੈ ਕਿ ਤਾਰੂ ਡੂੰਗਾ ਹੈ ਦਿਖ ਰਹਿਣਾ ਬੜਾ ਕਸ਼ਟਾਪਾਰ ਹੋਣਾ ਤਾਰੀਲੇ ਧਰਜ ਇਹ ਧਰਜ ਸੰਸਾਰ ਤੋਂ ਆਪਣੇ ਆਪ ਨੂੰ ਤਾਰੀ ਲੇ ਗੁਰਾਂ ਦੇ ਨਾਮ ਰੂਪੀ ਲੈ ਕਰਕੇ ਬੇੜੀ ਨੂੰ ਆਪਣੇ ਆਪ ਨੂੰ ਤਾਰ ਲਈਏ हे ਭਾਈ ਤਾਰੂ ਵਿਖੜਿਆ ਤਾਰੂ ਜੋ ਗੁਰੂ ਸਾਹਿਬ ਜੀ ਹਨ ਉਹ ਵਿਹਾਰ ਸੰਸਾਰ ਕੀ ਵਿੱਚ ਜੋ ਤਾਰੀਲੇ ਤਾਰ ਲੈਂਦੇ ਆਪ ਦੀ ਸ਼ਰਨ ਦੇ ਕਰਕੇ ਭਾਗ ਭਗਤ ਰੂਪ ਕੇ ਜਿਕੇ ਦੇ ਕੇ ਇਸ ਸੰਸਾਰ ਨਾਮ ਰੂਪੀ ਜਹਾਜ਼ ਤੇ ਚੜ ਕੇ ਉਹਨੂੰ ਤਾਰ ਲੈਂਦੇ ਹਨ ਜੋ ਦੂੰਗਾ ਇਹ ਜਿਹਦਾ ਆਦੰਤਰੀ ਸੰਸਾਰ ਦਾ ਲੋਕਪੁਲ ਨੂੰ ਕਰਕੇ ਪਾਏ ਅੰਦ ਬਿਖੜਾ ਬੜਾ ਕਸ਼ਮ ਹੈ ਲੰਨ ਨੂੰ ਉਹ ਸੇ ਸਾਧੂ ਸੰਗ ਸਾਧ ਜੀ ਸੰਗ ਜਗਾਰ ਨਾਮ ਰੂਪੀ ਬੋਤ ਕੀ ਨੂੰ ਜਹਾਜ਼ ਮਿਲਿਆ ਹੈ ਯਾਸਰ ਸੰਗਤ ਰੂਪੀ ਜਹਾਜ਼ ਮਿਲਿਆ ਜਿਮੈ ਨੂੰ ਇਹ ਵਿਖੜਾ ਜੋ ਤਾਰੂ ਸੰਸਾਰ ਸਮੰਦਰ ਹੈ ਜੂੰਗਾ ਇਸ ਤੋਂ ਤਾਰੀ ਲੈ ਤਾਰ ਲੰਗੀ ਅ ਸੰਗਤ ਗੁਰੂ ਸਾਹਿਬ ਤਾਰ ਲੈਂਦੇ ਐ ਸੰਗਤ ਰੂਪੀ ਜਹਾਜ਼ ਚੜਾ ਕਰਕੇ ਬੋਹਿਤ ਸਾਧੂ ਸੰਗ ਸਾਧੂਆ ਦੀ ਸੰਗਤ ਇੱਕ ਜਹਾਜ਼ ਹੈ ਸਾਧੂਆ ਦੀ ਸੰਗਤ ਵਿੱਚੋਂ ਇਹ ਨਾਮ ਦਾ ਜਹਾਜ਼ ਪ੍ਰਾਪਤ ਹੁੰਦਾ ਹੈ ਪੂਰਨ ਹੋਈ ਮਨ ਕੀ ਆਸਾ ਤਾਰੀਆਂ ਐਸਾਂ ਨੀਆਂ ਪੂਰੀਆਂ ਹੋ ਗਈਆਂ ਹਨ ਗੁਰ ਪੀਤਿਉ ਹਰ ਰੰਗਾ ਜਿਵੇਂ ਹਰੀ ਸਾਰੇ ਜੇ ਰੰਗ ਇਹਨਾਂ ਦੇ ਇਹ ਕਿ ਨਵੇਂ ਰੂਪੀ ਖਜ਼ਾਨਾ ਮਨ ਰਗਾ ਪ੍ਰਾਪਤ ਕੀਤਾ ਹੈ ਮਨ ਕਨ ਤ੍ਰਿਪਤ ਹੋ ਅਗਾਈ ਜੇ ਮੁਰਸ਼ੀ ਕੋ ਮਨ ਕਰਕੇ ਚਨ ਕਰਕੇ ਇਸ ਲੋਕ ਦੇ ਪਦਾਰਥਾਂ ਦੇ ਨਹੀਂ ਰੱਜ ਗਏ ਆ ਅਗਾਈ ਸਵਰਗ ਦੇ ਸੁਖ ਜਿਹੜੇ ਦਿਬ ਭੋਗ ਸੁਣੀ ਦੇ ਉਹਨਾਂ ਅਗਲੇ ਵੀ ਕਿਲਕਤ ਹੋ ਗਏ ਆ ਮਨ ਕਰਨ ਕਰਕੇ ਆਪਾਂ ਚੁੱਪਚੀ ਕਰਕੇ ਬਾਈ ਰਜ ਗਏ ਹਾਂ ਨਾਨਕ ਹਰ ਜੀਉ ਤਾਕ ਦੇਵ ਹੈ ਸਰਬਜੀ ਕੁੰਨੋ ਆਕਾਲ ਪੁਰਖ ਵਾਹਿਗੁਰੂ ਨਾ ਨੂੰ ਬਖਸ਼ਿਸ਼ ਕਰਦਾ ਦਿੰਦਾ ਹੈ ਝਾ ਕਹ ਹੁਕਮ ਮੰਨ ਆਇਨ ਸੋ ਅੱਗਿਆ ਮੰਨ ਆਵੰਦ ਜਿਹੜੇ ਗੁਰੂ ਸਾਹਿਬ ਦੇ ਬਾਣੇ ਨੂੰ ਮੰਨਦੇ ਐ ਕ੍ਰਿਸ਼ਨ ਦੇ ਹੁਕਮ ਵੀ ਚੱਲਦੇ ਐ ਉਹਨਾਂ ਨੂੰ ਸਰਜੀ ਸਾਹਿਬ ਦੀ ਬਖਸ਼ਿਸ਼ ਕਰ ਦਿੰਦੇ ਹਨ ਗੌਰੀ ਮਹੱਲਾ ਪੰਜਵਾ ਇਹ ਅਨੂਪ ਉਦਾਰੂ ਨਾਮ ਹੈ ਗੌਰੀ ਮਹੱਲਾ ਪੰਜਵਾ ਦਇਆ ਮਇਆ ਕਰ ਪ੍ਰਾਨ ਪਤ ਮੂਰੇ ਵਾਹਿਗੁਰੂ ਸਵਾਸ ਕਰੀਏ ਹੋ ਮਹਾਰਾਜ ਹੋ ਪ੍ਰਾਣਾ ਦੇ ਪਤੀ ਇਹ ਸਾਰਿਆਂ ਪ੍ਰਾਣਾ ਦੇ ਆਸ਼ਾ ਰੂਪ ਪਰਮੇਸ਼ਰ ਸਾਖੀ ਰੂਪ ਅਤੇ ਮਇਆ ਕਰਿ ਸਰੂਪ ਵਿਆਲੂ ਸਰੂਪ ਹੋ ਮਹਾਰਾਜ ਸਾਗੇ ਤੇ ਤੇਰ ਜਾਲੂ ਪਰਮੇਸ਼ਰ ਮੈ ਆ ਮਿਹਰਮਾਨੀ ਕਰ ਮੋਹੇ ਅਨਾਥ ਸਰਨ ਪ੍ਰਭ ਤੂਰੀ ਮੈਂ ਮੇਰੇ ਨਾਮ ਗਰੀਬ ਜਪੀਨ ਹਾਂ اے ਪ੍ਰਭੂ ਮੈਂ ਆਪ ਜੀ ਕੀ ਸ਼ਰਨ ਹੈ ਤੇਰੀ ਹੋਰ ਨਹੀਂ ਮੈਨੂੰ ਕੋਈ ਆਸਰਾ ਅੰਧ ਕੂਪ ਮੈਂ ਹਾਥ ਦੇ ਰੱਖ ਹੁੰਦਾ ਸੂਏ ਸੰਸਾਰ ਹੈ ਸਰੀਰ ਹੈ ਸਰੀਰ ਦਾ ਅਭਾਸ ਹੈ ਮੈਂ ਕੀ ਹਾਂ ਮੈਂ ਕੀ ਹਾਂ ਇਹ ਸੰਸਾਰੂਪੀ ਅੰਧੇ ਖੂਤ ਨੂੰ ਜਿਹਦੇ 'ਚ ਵਿਚਾਰ ਰੂਪੀ ਇਹ ਰੋਸ਼ਨੀ ਹੈ ਨਹੀਂ ਇਸ ਤੋਂ ਕਿਰਪਾ ਕਰਕੇ ਮੋਹ ਰੂਪੀ ਨਹੀਂ ਰਹਾਂ ਹੰਦਾ ਇਹਦੇ ਚ ਹੱਥ ਦੇਗੀ ਕਿਰਪਾ ਦਾ ਰੱਖਣਾ ਕਰੋ ਸਾਡੇ ਤਾਈ ਕਸੇ ਸਿਆਨ ਪੂਕਤ ਨਾ ਮੂ ਮਹਾਰਾਜ ਮੇਰੇ ਦੀ ਕੋਈ ਬੁੱਧੀ ਦੀ ਸਿਆਣਕ ਨਹੀਂ ਹੈ ਕੋਈ ਉਗਤ ਬਾਣੀ ਦੀ ਕਸਮ ਦੀ ਚਕਰਾਈ ਵੀ ਮੇਰੀ ਕੋਈ ਹੈ ਨਹੀਂ ਰਹਾਉ ਕਰਮ ਕਰਾਵਨ ਸਭ ਕਿਸ ਤੂੰ ਹੀ ਕੈ ਕੈ ਜੈ ਨੂੰ ਕਰਨ ਵਾਲੇ ਬ੍ਰਹਮਾ ਆਦ ਕਹਿੰਦੇ ਤਰੇੜ ਕੇ ਕਰਨ ਵਾਲੇ ਸੋ ਕੋ ਤੁਸੀਂ ਹੀ ਸੱਚੇ ਕਾਸ਼ਾ ਅਜੇ ਬੱਚਾ ਰਹਿਣਾ ਤੂੰ ਦਾ ਹਟਾ ਦੇ ਭਾਈ ਪਰੇ ਤੇ ਲਈ ਸਿਰ ਕੇ ਲੈ ਸੁਰਖ ਆਜੇ ਤੁਨ ਅਨ ਹੋਰ ਨਹੀਂ ਕੋ ਹੋ ਸਕਦਾ ਹੈ ਤੁਮਰੀ ਗਤ ਮਿਤ ਤੁਮ ਹੀ ਜਾਨੀ ਮਰ ਦੀ ਪ੍ਰਾਪਤੀ ਆਏ ਜਿਹੜੀ ਮਿਤ ਮਰ ਜਾਦਾ ਤੁਸੀਂ ਸੱਚੇ ਕਾਸ਼ਾ ਅੱਗੇ ਜਾਣੀ ਸੀ ਕੌਣ ਜਾਣੀ ਅੱਗੇ ਨੂੰ ਜਾਣੂਗੇ ਇਹ ਸੇਵਕ ਜਿਨ ਭਾਗ ਮਥੂਰੀ ਇਹ ਆਗ ਦੇ ਪਿੱਛੇ ਸੇਵਕ ਬਣੇ ਜਿਨ੍ਹਾਂ ਦੇ ਮੱਥੇ ਦੇ ਭਾਗ ਇਸ ਹਨ ਜਿਨ੍ਹਾਂ ਦੇ ਹੁਣ ਮੱਥੇ ਦੇ ਭਾਗ ਆ ਸੇਵਕ ਬਣੇ ਆ ਅੱਗੇ ਵੀ ਇੰਨੇ ਲੋਕ ਜੋ ਸੇਵਕ ਬਣਨਗੇ ਜਿਨ੍ਹਾਂ ਦੇ ਮੱਥੇ ਦੇ ਭਾਗ ਅੰਤ ਉਰੀ ਨੰਦ ਦੇ ਵਿਵੇਗਾ ਰਿਰੇ ਰੂਪੀ ਮਾਸਤਕ ਦੇ ਭਾਗ ਹਨ ਜਿੰਨੇ ਦੇ ਆਪਣੇ ਸੇਵਕ ਸੰਗ ਤੁਮ ਪਰਤ੍ਰਗ ਰਹਤੇ ਇਹ ਮਹਾਰਾਏ ਆਜ ਕੇ ਸੇਵਕਾਂ ਦੇ ਨਾਲ ਹੈ ਹਰ ਵੇਲੇ ਪ੍ਰੇਮ ਚਾਹਤ ਜੇ ਮਾਤਾ ਪਿਤਾ ਦੀ ਬੱਚੇ ਬੱਚੇ ਮਾਤਾ ਪਿਤਾ ਦੇ ਨਾਲ ਮਿਲ ਰਹੇ ਨੇ ਹੈ ਆਜ ਦੇ ਸੇਵਕਾਂ ਤੇ ਰਬੂ ਜੀ ਰੰਗੇ ਹੋਏ ਆਪ ਊਤ ਪੂਤ ਭਗਤਨ ਸੰਗ ਜੋਰੀ ਸਾਨੇ ਪੇਕੇ ਵੇਦ ਭਾਵਿਕਾਂ ਆਜ ਦੇ ਵੀ ਜੁੜੇ ਹੋਏ ਜਿਵੇਂ ਮਾਤਾ ਪਿਤਾ ਦੇ ਅੰਗਾਂ ਦੀ ਬਚੀਆਂ ਦੇ ਅੰਗ ਹੁੰਦੇ ਐ ਮਾਤਾ ਤੇਰੇ ਬੱਚੇ ਦੇ ਅੰਗ ਚੰਗ ਹੁੰਦੇ ਐ ਐ ਤਾਣੀ ਤੇ ਕੇ ਵਾ ਨਾਰਾ ਭਗਤਾਂ ਕੋ ਮੈਂ ਆਪ ਜੋੜੀ ਹੋਈ ਐ ਪਿਆ ਪ੍ਰੀਤ ਤੇ ਭਗਤ ਆਵੇ ਜੁੜੇ ਹੋਏ ਹਨ ਸ੍ਰੀਓ ਸ੍ਰੀਓ ਨਾਮ ਤੇਰਾ ਦਰਸ਼ਨ ਚਾਹੇ ਮੇਰੇ ਪਿਆਰੇ ਅਕਾਲ ਪੁਰਖ ਹੈ ਮੇਰੇ ਪ੍ਰਾਨਾਂ ਦੇ ਪ੍ਰੇਮ ਪਿਆਰੇ ਤੇਰੇ ਦਰਸ਼ਨ ਨੂੰ ਇਸ ਤਰ੍ਹਾਂ ਕਹਿੰਦੇ ਆ ਪ੍ਰੇਪ੍ਰਸ਼ਾ ਜਿਨੇ ਮੁਹੀਆ ਕਰਵਾ ਹੈ ਕਿਉਂ ਪਿਆਰ ਨਾ ਹੈ ਪ੍ਰਾਨਾਂ ਦੇ ਪਤੀ ਉਚਾਰਵੇ ਹੋਏ ਆਪ ਦੇ ਦਰਸ਼ਨਾ ਰੂਪੀ ਸ਼ਾਂਤੀ ਬੋਧ ਨੂੰ ਚਾਹੁੰਨੇ ਹਾਂ ਜੈਸੇ ਦ੍ਰਿਸ਼ ਉਹ ਚੰਦ ਚਕੂਰ ਜਿਸ ਤਰ੍ਹਾਂ ਉਹ ਚੰਦ ਵਿੱਚ ਚਕੋਰੀ ਜਿਹੜੀ ਹੁੰਦੀ ਉਹ ਦ੍ਰਿਸ਼ਟੀ ਲਾ ਕੇ ਪੂਰਨ ਹੋਏ ਚੰਦਰਮਾ ਨੂੰ ਬੈਠੀ ਰਹਿੰਦੀ ਹੈ ਜਦੋਂ ਚੰਦ ਛਿਖ ਜਾਵੇ ਮੂਦੀ ਡੁੱਗ ਪੈਂਦੀ ਹੈ ਤੇ ਨਗਾਨੀ ਹਲਾਉਣ ਦੀ ਦੁਆਸ਼ੇ ਨੂੰ ਇਸ ਪ੍ਰਕਾਰ ਸੱਚੇ ਕਾਸ਼ਾ ਚੰਦਰਮਾ ਦੀ ਨਹੀਂ ਆਪੋ ਸਾਡੀ ਦ੍ਰਿਸ਼ਟੀ ਚਕੋਰੀ ਨਹੀਂ ਆਈ ਹੈ ਅੱਜ ਵੀ ਇਹ ਨਿਗਾਹ ਹਰ ਬੰਦੇ ਦੀ ਦ੍ਰਿਸ਼ਟੀ ਸੰਤ ਧਿਆਨ ਸਦਾ ਲੱਗਾ ਰਹਿੰਦਾ ਹੈ ਰਾਮ ਸੰਤ ਮਹ ਭੇਦ ਕੀ ਭੇਦ ਕਿਛ ਨਾ ਹੀ ਜਿਨ੍ਹਾਂ ਸੰਤਾਂ ਨੇ ਚਕੋਰ ਵੰਨ ਚੰਦਰਾ ਸਮਝ ਕੇ ਪਰਮੇਸ਼ਰ ਚ ਪਿਆਰ ਲੱਗਾ ਹੈ ਉਹਨਾਂ ਸੰਤਾਂ ਚ ਰਾਮ ਵਿਚ ਫਰਕ ਕੋਈ ਨਹੀਂ ਕਿ ਕੋਈ ਰੂਪ ਹੈ ਮਹਾਰਾ ਸਾਹਿਬ ਕਹਿੰਦੇ ਭੇਦ ਨਹੀਂ ਹੈ ਕੋਈ ਇੱਕ ਜਨ ਕਈ ਮਹ ਲਾਖ ਕੂਰੀ ਪਰ ਮਹ ਟੋਲਿਆਂ ਦੇ ਟੋਲੇ ਨਹੀਂ ਹਨ ਉਸ ਇੱਕ ਜਨ ਕਈ ਮਿਲਾਕਰੋਰੀ ਕਈ ਲੱਖਾਂ ਕਰੋੜਾਂ ਜਨਾਂ ਵਿੱਚੋਂ ਇੱਕ ਅੱਧਾ ਜਾਨਾ ਹੈ ਕੋਈ ਕੋਈ ਹੈ ਕੋਤਮ ਨਾਨਕ ਕੋ ਨਾਰਾਇਣ ਦੇ ਕੀਤ ਇਹ ਸਾਰੇ ਮੁਲਕ ਦੇ ਦੁਨੀਆਂ ਦੇ ਬੜੇ ਭਾਰੀ ਜੱਥਿਆਂ ਦੀ ਨਿਆਂ ਨਹੀਂ ਹੈ ਸੋ ਇੱਕ ਅੱਧਾ ਇੱਕ ਅੱਧਾ ਰਸੀਰ ਕਾਦਰ ਲਈ ਜਾਏ ਬੁੱਧੀ ਕਿਉ ਲੱਖਾਂ ਕਰੋੜਾਂ ਦੇ ਵਿੱਚੋਂ ਕੋਈ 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 ਬ੍ਰਹਮ ਗਿਆਨੀ ਜਨ ਹੈ ਜਾ ਕਹਿ ਹੀ ਜਾ ਕਹਿ ਹੀ ਹੈ ਪ੍ਰਗਟ ਪ੍ਰਭ ਹੋਆ ਜਿਨਾਂ ਦੇ ਹਿੱੱਗੇ ਮੇਰਾ ਵਾਹਿਗੁਰੂ ਪ੍ਰਕਾਸ਼ ਹੋ ਗਿਆ ਹੈ ਆਨੰਦਨ ਕੀਰਤਨ ਹੈ ਰਸਨ ਰਮੋਰੀ ਉਹਨਾਂ ਦਾ ਸੁਭਾਅ ਹੈ ਰਾਤ ਨੂੰ ਮਾਰੇ ਦਾ ਕੀਰਤਨ ਰਸਨਾ ਕਰਕੇ ਰਮੋਰੀ ਉਜਾਰਦੇ ਰਹਿੰਦੇ ਹਨ ਅਜੇ ਹੋਰ ਨੇ ਉਹਨੂੰ ਕਹਿੰਦੇ ਨੇ ਰਾਤ ਨੂੰ ਰਮੋਰੀ ਦੇਵੀ ਸਖੀਓ ਰਾਜ ਨੂੰ ਵਾਹਿਗੁਰੂ ਦੇ ਕੀਰਤਨ ਨੂੰ ਉਚਾਰਨਾ ਕਰੋ ਪਰ ਮੋਰੀ ਸੁੰਦਰ ਨਾਲ ਦੇ ਕੀਰਤਨ ਨੂੰ ਉਚਾਰਦੇ ਰਹਿੰਦੇ ਹਨ ਤੁਮ ਸਮਰੱਥ ਅਪਾਰ ਅਤ ਉਚੇ ਸਰਵ ਕਲਾ ਸੰਰਤੂ ਪ੍ਰਕਿਰਤੀ ਦੇ ਪਾਰ ਆਵਰਤ ਰਹਿਤ ਹੋ ਅਤਯੰਤੀ ਬ੍ਰਹਮ ਵਿਸ਼ਨ ਸ਼ਿਵਾਜ ਕੰਤ ਉਚੇ ਹੋ ਕੋਦਿ ਮਿਸ਼ਨ ਕੀਨੇ ਉਤਾਰ ਸੁਖ ਦਾਤੇ ਪ੍ਰਭ ਪ੍ਰਾਨ ਅਧੂਰੀ ਆ ਮਾਰੇ ਸਰੂ ਸੁਖਾਂ ਦੇ ਜਾਤੇ ਹੇ ਪ੍ਰਭੂ ਸੰਗਰਾਥੋਂ ਪੁਰਾਣਗੇ ਅਧੂਰੀ ਆਸਰਾ ਰੂਪ ਹੋ ਆਪ ਨਾਨਕ ਕੋ ਪ੍ਰਭ ਕੀ ਜੈ ਕਿਰਪਾ ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੀ ਉ ਬੇਨਤੀ ਕਰੇ ਗੁਰਸਿੱਖ ਮੇਰੇ ਮਾਹਿਰ ਜੀ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰ ਹੁ ਸੰਤਨ ਕੈ ਸੰਗ ਸੰਗੂਰੀ ਉਹਨ ਸੰਨੇ ਦੀ ਸੰਗਤ ਦੇ ਸੰਗੂਰੀ ਸੰਗੀ ਬਣਾ ਸਾਨੂੰ ਹਰ ਵੇਲੇ ਵਿਵੇ ਕਰਕੇ ਉਹਨ ਸੰਤਾਂ ਦੇ ਸੰਗੀ ਬਣੇ ਰਹੀਏ ਐਸੀ ਕਿਰਪਾ ਦ੍ਰਿਸ਼ਟੀ ਕਰ